ਕੁਦਰਤ ਦੀ ਕੁਦਰਤ ਦੀ ਬੇਬਸੀ ਵਿੱਚ ਫਸਿਆ ਜੀਵਨ, ਕਦੇ ਸੁੱਕਾ ਕਦੇ ਹੜ ਹੈ ਜੀਵਨ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਦੋਸਤੋ, ਮਜਬੂਰੀ ਹੈ, ਅੱਜ ਅਸੀਂ ਨਿੱਕਰ ਪਾ ਕੇ ਗੋਡੇ ਗੋਡੇ ਪਾਣੀ ਵਿੱਚ ਕਵਰੇਜ ਕਰ ਰਹੇ ਹਾਂ। ਕਾਰਨ ਇਹੀ ਹੈ ਕਿ ਪੂਰਾ ਸ਼ਹਿਰ ਜਿਹੜਾ ਆ, ਪੂਰਾ ਪੰਜਾਬ ਜਿਹੜਾ ਜਲ ਪ੍ਰਭਾਵਿਤ ਹੋ ਚੁੱਕਾ ਹੈ। ਪਾਣੀ ਜਿਹੜਾ ਆ ਓਵਰਲੋਡ ਹੋ ਕੇ, ਓਵਰਫਲੋ ਹੋ ਕੇ ਬਾਹਰ ਆ ਰਿਹਾ ਹੈ। ਸਥਿਤੀ ਕੰਟਰੋਲ 'ਚ ਨਹੀਂ ਹੈ, ਓਵਰਫਲੋ ਹੋ ਰਿਹਾ ਪਾਣੀ। ਡੈਮਸ ਵੀ ਇੰਨੇ, ਉਹਨਾਂ 'ਚ ਇੰਨੀ ਪਾਵਰ ਨਹੀਂ ਹੈ ਕਿ ਇਹਨਾਂ ਨੂੰ। ਲੋਕ ਬੜੇ ਪਰੇਸ਼ਾਨ ਨੇ, ਪਰ ਨਾਲ ਦੀ ਨਾਲ ਇਸ ਸਮੇਂ ਅਸੀਂ ਪਹੁੰਚੇ ਹੋਏ ਹਾਂ ਸਿਵਲ ਹਸਪੀਟਲ ਦੇ ਪਾਸ ਔਰ ਇਹ ਪਹਿਲਾਂ ਵੀ ਤਸਵੀਰਾਂ ਦਿਖਾਈਆਂ ਸੀ ਕਿ ਆਮ ਪਬਲਿਕ ਨੂੰ ਕਿੰਨੀ ਦਿੱਕਤ ਪਰੇਸ਼ਾਨੀ ਆ ਰਹੀ ਹੈ। ਇੱਧਰ ਦੇਖ ਲਓ, ਪਾਣੀ ਕਿਵੇਂ ਫਲੋ ਕਰ ਰਿਹਾ, ਜਿਵੇਂ ਡੈਮ ਚੋਂ ਪਾਣੀ ਨਿਕਲ ਰਵੇ। ਤਾਂ ਇਸ ਸਮੇਂ ਅਸੀਂ thanks ਕਰਨਾ ਚਾਹਾਂਗੇ ਆਵਾਜ਼ ਚੈਰੀਟੇਬਲ ਵੈਲਫੇਅਰ ਕਮੇਟੀ ਤਾਂ ਆਵਾਜ਼ ਚੈਰੀਟੇਬਲ ਵੈਲਫੇਅਰ ਕਮੇਟੀ ਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਹੁਣ ਆਪਣੀ ਗੱਡੀ ਵਿੱਚ ਕਵਰੇਜ ਨਹੀਂ ਕਰ ਰਹੇ, ਐਂਬੂਲੈਂਸ ਵਿੱਚ ਕਵਰੇਜ ਕਰ ਰਹੇ ਹਾਂ। ਔਰ ਇੱਥੇ ਕੁਝ ਜਾਣਾ ਸੀ ਵਿੱਚ ਦਿਖਾ ਦਿਓ ਤਸਵੀਰਾਂ, ਤਾਂ ਪਾਣੀ ਦਾ ਫਲੋ ਬਹੁਤ ਜ਼ਿਆਦਾ ਹੈ। ਅਸੀਂ ਉਹਨਾਂ ਨੂੰ ਹਸਪੀਟਲ ਵਿਖੇ ਵੀ ਡ੍ਰੌਪ ਔਰ ਨਾਲ ਦੀ ਨਾਲ ਇਹ ਅਪੀਲ ਵੀ ਕਰ ਰਹੇ ਹਾਂ, ਤੁਹਾਡਾ ਨੰਬਰ ਸਾਡੇ ਕੋਲ ਹੈ, ਮੈਡੀਸਨ ਸਾਡੇ ਕੋਲ ਹਨ। ਕੋਸ਼ਿਸ਼ ਕਰਾਂਗੇ ਕਿ ਹਸਪੀਟਲ ਤੋਂ ਕੋਈ ਪ੍ਰਸ਼ਾਸਨ ਜੇਕਰ ਸਾਡਾ ਸਹਿਯੋਗ ਕਰੇ, ਉਹਨਾਂ ਨੂੰ ਗੱਡੀ ਵਿੱਚ ਨਾਲ ਲਿਜਾ ਕੇ ਵੱਖ-ਵੱਖ ਪਿੰਡਾਂ ਵਿੱਚ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਆਵਾਜ਼ ਚੈਰੀਟੇਬਲ ਵੈਲਫੇਅਰ ਕਮੇਟੀ ਦਾ ਅਸੀਂ ਧੰਨਵਾਦ ਕਰਦੇ ਹਾਂ, ਵਰਿੰਦਰ ਬਜਾੜ ਜੀ ਦਾ ਧੰਨਵਾਦ ਕਰਦੇ ਹਾਂ, ਨਰੇਸ਼ ਸੂਰ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਨੂੰ ਐਂਬੂਲੈਂਸ ਪ੍ਰੋਵਾਈਡ ਕੀਤੀ ਆ। ਤਾਂ ਇਸੇ ਤਰੀਕੇ ਹੁਣ ਅਸੀਂ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਲੋਕ ਮੁਸੀਬਤ ਵਿੱਚ ਫਸੇ ਹੋਏ ਆ। ਤਸਵੀਰਾਂ ਤੁਹਾਨੂੰ ਹਸਪੀਟਲ ਤੋਂ ਦਿਖਾ ਰਹੇ ਹਾਂ, ਸਿਵਲ ਹਸਪੀਟਲ ਦੇ ਸਾਹਮਣੇ ਤੋਂ। ਗੋਡੇ ਗੋਡੇ ਪਾਣੀ ਹੈ, ਬਹਾਵ ਬਹੁਤ ਤੇਜ਼ ਹੈ। ਥੋੜੀ ਦੇਰ ਪਹਿਲਾਂ ਥੋੜੀ ਦੇਰ ਪਹਿਲਾਂ ਜ਼ਰੂਰ ਧੁੱਪ ਨਿਕਲਦੀ ਸਾਹਮਣੇ ਆਈ ਸੀ, ਪਰ ਫਿਰ ਤੋਂ ਇੱਕ ਵਾਰੀ ਬੱਦਲ ਨਜ਼ਰ ਆ ਰਿਹਾ। ਪਾਣੀ ਦੇਖੋ ਕਿੰਨਾ ਤੇਜ਼ ਹੈ। ਮਾਤਾ ਜੀ, ਜੇ ਗੱਡੀ ਨਾ ਹੁੰਦੀ ਕਿੱਦਾਂ ਜਾਣਾ ਸੀ?
हॉस्पिटल जाना ਸੀ।
कैसे जाना था अगर गाड़ी नहीं होती? मुश्किल था।
हुन्छ।
किस चीज की मेडिसिन लेनी है?
हाँ, मुश्किल था।
ਦਵਾਈ ਕਿਸ ਚੀਜ਼ ਦੀ ਲੈਣੀ ਭਾਜੀ, ਪੁੱਛੋ ਉਹਨਾਂ ਨੂੰ।
ਸਾਡੇ ਦੀਦੀ ਜੀ ਹੈਗੇ ਦਾਖਲ ਇੱਥੇ, ਕੱਲ ਦੇ ਕੀਤੇ ਹੈਗੇ।
ਟਾਂਕੇ ਖਿਲਾਣੇ ਆ?
ਨਹੀਂ ਨਹੀਂ, ਦਾਖਲ ਕੀਤੇ ਆ ਕੱਲ ਦੇ ਸਾਡੇ ਦੀਦੀ।
ਅੱਛਾ ਜੀ,
ਹਾਂਜੀ, ਉਹਨਾਂ ਦੇ ਰੋਟੀ ਰੂਟੀ ਸਵੇਰ ਦੇ ਦਿੱਤੀ ਨਹੀਂ, ਦੇਣ ਵਾਸਤੇ ਗਏ।
ਓਕੇ ਓਕੇ। ਪਰ ਪਾਣੀ ਦੇਖੋ ਕਿੰਨਾ ਜ਼ਿਆਦਾ, ਬੋਨਟ ਤੇ ਪਾਣੀ ਚੜ ਗਿਆ। ਤਾਂ ਕੋਈ ਡਰਾਈਵਰ ਸਾਹਿਬ ਪਰੇਸ਼ਾਨੀ ਤਾਂ ਨਹੀਂ? ਦੱਸੋ। ਚਲੋ ਚਲੋ, ਸਿਵਲ ਹਸਪੀਟਲ ਵਿਖੇ ਜਾ ਰਹੇ ਜਿਹੜੇ ਉੱਥੇ ਵੀ ਫਸੇ ਹੋਏ ਆ, ਜਿਹੜੇ ਸ਼ਹਿਰ ਤੱਕ ਪਹੁੰਚਣਾ ਚਾਹੁੰਦੇ ਆ, ਉਹਨਾਂ ਨੂੰ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਜੇ ਕਿਸੇ ਤੋਂ ਕੋਈ ਐਮਰਜੈਂਸੀ ਸਿਚੁਏਸ਼ਨ ਹੈ ਉਹ।
ਤਾਂ ਕਿਤੇ ਹੋਰ ਵੀ ਜੇ ਕੋਈ ਐਮਰਜੈਂਸੀ ਸਿਚੁਏਸ਼ਨ ਹੈ, ਕੋਈ ਫਸਿਆ ਹੋਇਆ ਹੈ, ਜਿੱਥੇ ਜਿੱਥੇ ਅਸੀਂ ਪਹੁੰਚ ਕਰ ਸਕਦੇ ਜ਼ਰੂਰ ਪਹੁੰਚ ਕਰਾਂਗੇ। ਕੋਈ ਪੇਸ਼ੈਂਟ ਹੈ, ਉਹਨਾਂ ਨੂੰ ਹਸਪੀਟਲ ਤੱਕ ਪਹੁੰਚਾਉਣਾ ਹੈ ਤਾਂ definitely we will try our best, ਕਿਉਂਕਿ ਸਿਚੁਏਸ਼ਨਸ ਆਉਂਦੀਆਂ ਰਹਿੰਦੀਆਂ ਆ, ਮੁਸੀਬਤਾਂ ਆਉਂਦੀਆਂ ਰਹਿੰਦੀਆਂ ਆ। ਹਰ ਇੱਕ ਬੰਦੇ ਦਾ ਆਪੋ ਆਪਣਾ ਓਪੀਨੀਅਨ ਹੁੰਦਾ, ਲੇਕਿਨ we are just trying to deal with the situation. ਤਾਂ ਸਿਚੁਏਸ਼ਨ ਨਾਲ ਲੜਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਜਿਹੜੇ ਮੁਸੀਬਤ 'ਚ ਨੇ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਹੋਵੇਗੀ। ਪਰ ਨਾਲ ਦੀ ਨਾਲ ਸਿਚੁਏਸ਼ਨ ਬੜੀ ਟਫ ਹੈ, ਕਿਉਂਕਿ ਇਹ ਜਿਹੜਾ ਪਾਣੀ ਹੈ ਇਹਨੇ ਬਹੁਤ ਲੋਕਾਂ ਨੂੰ ਪ੍ਰਭਾਵਿਤ ਕੀਤਾ ਹੈ, ਬਹੁਤ ਸਾਰਾ ਨੁਕਸਾਨ ਹੋ ਚੁੱਕਾ ਹੈ ਲੋਕਾਂ ਦਾ, ਬਹੁਤ ਸਾਰੀ ਪਰੇਸ਼ਾਨੀ ਹੈ। ਔਰ ਸਿਵਲ ਹਸਪੀਟਲ ਤੋਂ ਵੀ ਕਾਲਸ ਆ ਰਹੀਆਂ ਸਨ ਸਾਨੂੰ ਕਿ ਹਸਪੀਟਲ ਦੇ ਅੰਦਰ ਵੀ ਪਾਣੀ ਹੈ। ਤਾਂ ਇੱਕ ਵਾਰੀ ਹੁਣ ਅੰਦਰ ਜਾ ਕੇ ਸਿਚੁਏਸ਼ਨ ਦੇਖਾਂਗੇ। ਭਾਜੀ, ਹਸਪੀਟਲ ਤੁਸੀਂ ਰੋਜ਼ਾਨਾ ਆਉਂਦੇ ਰਹਿੰਦੇ ਹੋ, ਇਹ ਪਾਣੀ ਕਿੰਨੇ ਦਿਨਾਂ ਤੋਂ ਖੜਾ ਇੱਥੇ?
ਇਹ ਭਾਈ ਜਿਸ ਦਿਨ ਦਾ ਮੀਂਹ ਪੈਣ ਲੱਗਿਆ, ਉਸ ਦਿਨ ਦਾ ਲਗਾਤਾਰ ਹੀ ਪਾਣੀ ਖੜਾ ਹੈ।
ਇੱਕ ਵਾਰੀ ਆਡੀਅੰਸ ਨੂੰ ਆਪਣਾ ਨਾਮ ਦੱਸ ਦਿਓ।
ਅਮਨ ਨਾਮ ਹੈ ਜੀ ਮੇਰਾ।
ਅਮਨ ਤੁਹਾਡਾ ਨਾਮ ਹੈ। ਆਵਾਜ਼ ਚੈਰੀਟੇਬਲ ਵੈਲਫੇਅਰ ਕਮੇਟੀ ਤੋਂ ਇਹ ਐਂਬੂਲੈਂਸ ਦੇ ਡਰਾਈਵਰ ਹਨ। ਔਰ ਅੰਦਰ ਜਾ ਕੇ ਅਸੀਂ ਸਿਚੁਏਸ਼ਨ ਡੈਫੀਨੇਟਲੀ ਦੇਖਾਂਗੇ ਕਿ ਮਾਹੌਲ ਹੈ ਕੀ ਹੈ। ਪਰ ਤੁਹਾਨੂੰ ਸਕਰੀਨ ਤੇ ਇੱਧਰ ਵੀ ਦੇਖੋ, ਜਿੱਥੇ ਜਿਵੇਂ ਬਾਉਂਡਰੀ ਟੁੱਟੀ ਹੋਈ ਹੈ ਇੱਥੋਂ, ਤਾਂ ਕਿੰਨੀ ਸਵਿਫਟਲੀ ਪਾਣੀ ਫਲੋ ਕਰ ਰਿਹਾ ਹੈ। ਤਾਂ ਹੋਰ ਵੀ ਸਾਡੇ ਵੀਰ ਜਿਹੜੇ ਆ ਉਹ ਫੋ ਮੈਸੇजेस ਕਰ ਰਹੇ ਆ ਕਿ ਅਸੀਂ ਵੀ help ਕਰਨਾ ਚਾਹੁੰਦੇ ਆ। ਜ਼ਰੂਰ ਜਦੋਂ ਵੀ ਕਿਤੇ ਲੱਗਿਆ ਤੁਹਾਡੀ ਜ਼ਰੂਰਤ ਹੈ, ਅਸੀਂ ਤੁਹਾਨੂੰ ਅਪੀਲ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹਸਪੀਟਲ ਦੇ ਅੰਦਰ ਤੱਕ ਪਾਣੀ ਹੈ। ਇੱਥੇ ਇੱਕ ਵਾਰੀ ਜਾਣਨ ਦੀ ਕੋਸ਼ਿਸ਼ ਕਰਾਂਗੇ।
ਅੰਦਰ ਦਾ ਬਚਾ ਅੰਦਰ ਨਹੀਂ ਗਿਆ।
ਹਲੋ, ਐਂਟਰੀ ਗੇਟ ਤੱਕ ਪਾਣੀ ਹੈ। ਅਰਲੀਅਰ ਫੋਟੋਆਂ ਕੁਝ ਆਈਆਂ ਸਨ ਕਿ ਅੰਦਰ ਵੀ ਪਾਣੀ ਹੈ, ਬਟ ਉਹ ਅਸੀਂ ਹੁਣ ਦੇਖ ਲਾਂਗੇ ਅੰਦਰ ਹੈ ਕਿ ਨਹੀਂ ਆ। ਤਾਂ ਐਮਰਜੈਂਸੀ ਬਲਾਕ ਦੇ ਕੋਲ ਅਸੀਂ ਪਹੁੰਚ ਗਏ ਹਾਂ। ਆ ਜਾਓ ਜੀ, ਜਿਨ੍ਹਾਂ ਨੇ ਆਉਣਾ ਸੀ ਇਹਨਾਂ ਨੂੰ ਲਾਹ ਦਿਓ। ਲਾਈਟ ਹੈ ਨਹੀਂ ਭਾਜੀ ਇੱਥੇ?
नहीं सर, लाइट नहीं है।
ਲਾਈਟ ਨਹੀਂ ਹੈ?
नहीं सर।
ਤੇ ਨਰਸਸ ਉੱਪਰ ਨੇ ਸਾਰੇ?
नर्सरी सर ऊपर है। हाँ जी सर।
ਅੱਛਾ, ਡਾਕਟਰ ਸਾਹਿਬ?
डॉक्टर साहब सर ऊपर ही है।
ਪੇਸ਼ੈਂਟ ਜਿਹੜੇ ਆ?
पेशेंट ऊपर ही है सर सारे।
ਪੇਸ਼ੈਂਟ ਸਾਰੇ ਉੱਪਰ ਨੇ ਜੀ। ਜੀ, ਤਾਂ ਬਾਕੀ ਤਾਂ ਸਭ ਕੁਝ ਤਹਿਸ ਨਹਿਸ ਹੋ ਚੁੱਕਾ, ਲੇਕਿਨ ਲੋਕਾਂ ਦੀਆਂ ਅੱਖਾਂ ਵਿੱਚ ਪਰੇਸ਼ਾਨੀਆਂ ਹਨ। ਐਮਰਜੈਂਸੀ ਵਾਰਡ ਵੀ ਸਾਰਾ ਖਾਲੀ ਪਿਆ। ਫਿਰ ਜਿਹੜੇ ਜਨਰਲ ਵਾਰਡ ਹੈ ਉਹ ਭਰੇ ਹੋਏ ਆ?
हाँ जी, ਨਹੀਂ ਇੰਨੇ ਵੀ ਨਹੀਂ ਪੇਸ਼ੈਂਟ, ਥੋੜ੍ਹੇ ਹੀ ਸਰ।
ਪੇਸ਼ੈਂਟ ਘੱਟ ਆ।
ਹਾਂਜੀ ਸਰ, ਮੀਂਹ ਕਰਕੇ ਸਰ।
ਹੂੰ ਮੀਂਹ ਕਰਕੇ ਪੇਸ਼ੈਂਟ ਕਹਿੰਦੇ ਘੱਟ ਆ। ਤੁਸੀਂ ਦੇਖੋ ਕਿਵੇਂ ਪੂਰਾ ਬੰਦ ਪਿਆ ਹਸਪੀਟਲ। ਆ ਜਾਓ ਵਿਜੇ।
ਇੱਧਰ ਕੁਝ ਇਹ ਪੇਸ਼ੈਂਟਸ ਦੇ ਜਿਹੜੇ ਤੁਹਾਡੇ ਪੇਸ਼ੈਂਟ ਨੇ ਇੱਥੇ ਜੀ? ਠੀਕ ਹੈ ਭਾਜੀ ਇੱਥੇ? ਮੈਡਮ ਸਭ ਠੀਕ ਹੈ ਜੀ ਇੱਥੇ?
ਹਾਂਜੀ ਸਰ, ਠੀਕ ਹੈ।
ਠੀਕ ਹੈ ਜੀ। ਤੇ ਲਾਈਟ ਕਦੋਂ ਦੀ ਗਈ ਹੋਈ ਹੈ ਜੀ?
ਲਾਈਟ ਅਸੀਂ ਤਾਂ ਹੁਣ ਇੱਕ ਵਜੇ ਆਏ ਹਾਂ।
ਜੀ।
ਠੀਕ ਹੈ, ਤੇ ਖਰਾਬ ਸੀਗਾ ਜਨਰੇਟਰ ਵੀ, ਜਨਰੇਟਰ ਠੀਕ ਕਰਨ ਵਾਲਾ ਆਇਆ ਸੀਗਾ।
ਜੀ।
ਥੋੜੀ ਦੇਰ ਤਾਂ ਆਈ ਸੀਗੀ ਲਾਈਟ, ਹੁਣ ਫੇਰ ਚਲੀ ਗਈ।
ਜੀ।
ਹੁਣ ਪਤਾ ਨਹੀਂ, ਹਲੇ ਜਨਰੇਟਰ ਨਹੀਂ ਠੀਕ ਹੋਇਆ ਹੈਗਾ।
ਠੀਕ ਹੈ, ਵੈਸੇ ਕੋਈ ਓਕੇ, ਕੋਈ ਐਮਰਜੈਂਸੀ ਸਿਚੁਏਸ਼ਨ ਤਾਂ ਨਹੀਂ ਇੱਥੇ ਜੀ?
ਜਨਰੇਟਰ ਤੇ ਉੱਧਰ ਪਾਣੀ ਪੈ ਗਿਆ ਨਾ ਪਿੱਛੇ ਕਹਿੰਦੇ। ਨਹੀਂ, ਹਲੇ ਠੀਕ ਹੈ। ਕੁਝ ਪੇਸ਼ੈਂਟ ਜਿਹੜੇ ਲੱਗਦੇ ਸੀਗੇ ਕਿ ਨੀਡਫੁਲ ਸੀਗੇ, ਉਹਨਾਂ ਨੂੰ ਬੰਗੀ ਸ਼ਿਫਟ ਕਰ ਦਿੱਤਾ।
ਜੀ, ਠੀਕ। ਅੱਛਾ ਮੈਡਮ, ਇੱਕ ਨਾ ਸੁਜੈਸ਼ਨ ਚਾਹੀਦਾ ਸਾਨੂੰ ਤੁਹਾਡੇ ਤੋਂ।
ਹਾਂਜੀ।
ਅਸੀਂ ਜਿਵੇਂ ਕਿ ਐਂਬੂਲੈਂਸ ਲੈ ਕੇ ਬਾਹਰ ਆਏ ਹੋਏ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਿੰਡਾਂ ਪਿੰਡਾਂ ਵਿੱਚ ਜਾਇਆ ਜਾਵੇ।
ਹਾਂਜੀ। ਹਾਂਜੀ।
ਸਾਨੂੰ ਕੋਈ help ਲਈ ਨਾਲ ਕੋਈ ਸਟਾਫ ਮਿਲ ਸਕਦਾ, ਜਿਵੇਂ ਕੋਈ ਮੈਡੀਸਨ ਜੇ ਦੇਣੀ ਹੋਵੇ ਜਾਂ ਬੀਪੀ ਵਗੈਰਾ ਚੈੱਕ ਕਰਨਾ ਹੋਵੇ?
ਉਹ ਤੁਹਾਨੂੰ ਸਾਡੇ ਐਸਐਮਓ ਸਰ ਨਾਲ ਗੱਲ ਕਰਨੀ ਪੈਣੀ।
ਐਸਐਮਓ ਸਾਹਿਬ ਨਾਲ ਕੋਈ ਸੰਪਰਕ ਨੰਬਰ ਮਿਲ ਸਕਦਾ ਜੀ?
ਹਾਂਜੀ, ਤੁਹਾਨੂੰ ਫੋਨ ਨੰਬਰ ਦੇ ਦਿੰਦੇ ਅਸੀਂ ਆਪਣਾ।
ਜੀ ਦੇ ਦਿਓ, ਕਿਉਂਕਿ ਆਪਣੇ ਵੱਲੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ।
ਇਹਨਾਂ ਦਾ ਰੋਟੀ ਸੀ, ਰੋਟੀ ਨਹੀਂ ਸੀ ਉਹ ਫੜਾਈ ਉਹਨਾਂ ਨੇ।
ਹਾਂਜੀ, ਓਕੇ ਓਕੇ ਓਕੇ
ਹਾਂਜੀ, ਇੱਥੇ ਰੱਖ ਦਿਓ ਤੁਸੀਂ। ਹਾਂਜੀ। ਹਾਂਜੀ ਸਰ, ਨੰਬਰ ਲਿਖੋ।
ਜੀ ਮੈਮ ਜੀ ਦੇ nine four six three nine zero double five zero five.
Nine four six three nine zero double five zero five.
ਕੀ ਸ਼ੁਭ ਨਾਮ ਕੀ ਜੀ ਇਹਨਾਂ ਦਾ?
Doctor Satwinder.
ਠੀਕ ਹੈ, thank you ma'am. ਠੀਕ ਹੈ, ਸਤਵਿੰਦਰਪਾਲ ਜੀ। ਆਪਾਂ ਹੁਣ ਪੁੱਛ ਲੈਂਦੇ ਜਿਨ੍ਹਾਂ ਨੇ ਸ਼ਹਿਰ ਜਾਣਾ ਵੀ ਆ। ਲਾਈਟ ਆ ਵੀ ਗਈ, ਸਾਡਾ ਪੈਰ ਚੰਗਾ ਫਿਰ। ਉਹ ਵੀ ਮੁਕੇਸ਼ ਜੀ ਇਲੈਕਟ੍ਰੀਸ਼ੀਅਨ ਆ, ਇਹ ਵੀ ਸਾਡਾ ਸਹਿਯੋਗ ਕਰ ਰਹੇ ਆ। ਹੈਲੋ, ਤਾਂ ਸਰ ਕੋਲ ਮੇਰਾ ਖਿਆਲ ਮੇਰਾ ਨੰਬਰ ਸੇਵ ਸੀ। ਉਹ ਕਹਿੰਦੇ ਕਿ ਪ੍ਰੈਸ ਕਾਨਫਰੰਸ ਚੱਲ ਰਹੀ ਹੈ, ਉਸ ਤੋਂ ਫ੍ਰੀ ਹੋ ਕੇ ਕਹਿੰਦੇ ਫਿਰ ਮੈਂ ਕਾਲ ਕਰਦਾ, ਪਰ ਉਨੀ ਦੇਰ ਆਪਾਂ ਵੇਟ ਨਹੀਂ। ਨਹਿਰੂ ਗੇਟ ਠੀਕ ਹੈ, ਠੀਕ ਹੈ ਇਹ। ਅੱਛਾ, ਕੱਲ ਤੈਨੂੰ ਦਰਸ਼ਕਾਂ ਨੂੰ ਦਿਖਾ ਦਈਏ ਕੀ ਹੋਇਆ ਸੀ।
ਕੁਛ ਵੀ ਨਹੀਂ।
ਕੁਛ ਵੀ ਨਹੀਂ। ਅੱਛਾ ਜੀ, ਹੁਣ ਠੀਕ ਹੈ। ਆਵਾਜ਼ ਚੈਰੀਟੇਬਲ ਵੈਲਫੇਅਰ ਕਮੇਟੀ ਦੀ ਐਂਬੂਲੈਂਸ ਸਾਡੇ ਨਾਲ ਹੈ, ਔਰ ਵੈਸੇ ਵੀ ਜਦੋਂ ਵੀ ਕਿਤੇ ਕੋਈ ਔਖਿਆਈ ਆਉਂਦੀ ਹੈ, ਕਿਤੇ ਕੋਈ ਮੁਸੀਬਤ ਆਉਂਦੀ ਹੈ, ਆਵਾਜ਼ ਚੈਰੀਟੇਬਲ ਨੇ ਪਹਿਲੇ ਹੀ ਕਿਹਾ ਕਿਹਾ ਹੋਇਆ ਕਿ ਅਸੀਂ ਜਿਹੜੀ ਐਂਬੂਲੈਂਸ ਆ ਉਹ ਫ੍ਰੀ ਸੇਵਾ ਦਿੰਦੇ ਆ। ਜਦੋਂ ਕੋਈ ਐਕਸੀਡੈਂਟ ਕੇਸ ਹੋ ਜਾਏ, ਰੱਬ ਨਾ ਕਰੇ ਕਿਸੇ ਦਾ ਐਕਸੀਡੈਂਟ ਹੋਵੇ, ਪਰ ਜੇ ਕਿਤੇ ਹੁੰਦਾ ਆ ਤਾਂ ਫ੍ਰੀ ਸੇਵਾ ਮਿਲਦੀ ਹੈ।
ਔਰ ਤੁਸੀਂ ਹਮੇਸ਼ਾ ਵਾਸ ਚੈਰੀਟੇਬਲ ਵੈਲਫੇਅਰ ਕਮੇਟੀ ਨੂੰ ਸੰਪਰਕ ਕਰ ਸਕਦੇ ਹੋ ਜਦੋਂ ਕਿਤੇ ਕੋਈ ਊਣਤਾਈ ਆਉਂਦੀ। ਨੰਬਰ ਤੁਸੀਂ ਨੋਟ ਕਰ ਲਓ, ਚੁਰਾਸੀ ਤਿੰਨ ਸੌ ਬਹੱਤਰ ਸਤਾਰਾਂ ਦੋ ਸੌ ਇੱਕ, ਚੁਰਾਸੀ ਤਿੰਨ ਸੌ ਬਹੱਤਰ ਸਤਾਰਾਂ ਦੋ ਸੌ ਇੱਕ ਤੇ ਤੁਸੀਂ ਕਾਲ ਕਰਕੇ ਕਿਸੇ ਵੀ ਐਮਰਜੈਂਸੀ ਸਿਚੁਏਸ਼ਨ ਵਿੱਚ ਕਾਲ ਕਰ ਸਕਦੇ ਹੋ। ਚੱਲੀਏ ਜੀ ਆਪਾਂ, ਅਮਨ ਜੀ ਚੱਲੀਏ? ਠੀਕ ਹੈ ਜੀ। ਜਾਣਾ ਤਾਂ ਨਹੀਂ ਜੀ ਕਿਸ ਨੇ ਅੱਡੇ ਤੱਕ ਜਾਂ ਨਹਿਰੂ ਗੇਟ ਤੱਕ? ਆਓ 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 ਆਓ, ਬੈਠੋ ਜੀ। ਜਿਨ੍ਹਾਂ ਜਿਨ੍ਹਾਂ ਨੇ ਜਾਣਾ ਬਹਿ ਜਾਓ, ਬੈਠੋ ਵਿਜੇ ਜੀ। ਨਾਲ ਦੀ ਨਾਲ ਵਿਜੇ ਕੋਈ ਕਮੈਂਟ ਆ ਰਿਹਾ ਤੁਸੀਂ ਉਹ ਲੈ ਲਓ, ਕੋਈ ਸੁਝਾਅ ਦੇਣਾ ਚਾਹੁੰਦਾ। ਪਰ ਤਸਵੀਰਾਂ ਅਸੀਂ ਬੜੀਆਂ ਡਿਫਰੈਂਟ ਡਿਫਰੈਂਟ ਅੱਜ ਦੇਖੀਆਂ। ਚੂੜਪੁਰ ਦੀ ਗੱਲ ਕਰੀਏ ਤਾਂ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਸਿਰ ਤੋਂ ਵੀ ਜਿਹੜਾ ਕੋਠਾ ਚੋਂਦਾ ਪਿਆ, ਥੱਲਿਓਂ ਵੀ ਪਾਣੀ ਜਿਹੜਾ, ਲੋਕ ਛੱਤਾਂ ਤੇ ਬੈਠਣ ਨੂੰ ਮਜਬੂਰ ਹੈ। ਤੇ ਇਸ ਸਮੇਂ ਲੋਕ ਵਾਅਦੇ ਦਾਅਵੇ ਨਹੀਂ ਚਾਹੁੰਦੇ, ਇਸ ਸਮੇਂ ਲੋਕ ਚਾਹੁੰਦੇ ਆ ਕਿ ਸਾਡੀ
ਕਹਿੰਦੇ ਇੱਧਰੋਂ ਚੱਲੀਏ।
ਇਹ ਇਹਨਾਂ ਨੇ ਤੁਸੀਂ ਕਿੱਥੇ ਜਾਣਾ? ਇਹਨਾਂ ਨੇ ਤਾਂ ਆਪਾਂ ਡਾਇਵਰਜਨ ਲੈ ਲੈਂਦੇ ਕਿਉਂਕਿ ਵਾਟਰ ਬਹੁਤ ਜ਼ਿਆਦਾ ਆ, ਫਲੋ ਵੀ ਬਹੁਤ ਜ਼ਿਆਦਾ ਆ। ਇਹ ਨਾ ਹੋਵੇ ਕਿ ਇਹ ਐਂਬੂਲੈਂਸ ਕੱਢਣ ਲਈ ਸਾਨੂੰ ਦੂਜੀ ਐਂਬੂਲੈਂਸ ਮੰਗਾਣੀ ਪਵੇ, ਤਾਂ ਸਾਨੂੰ ਬੈਲੈਂਸ ਕਰਨਾ ਪੈਣਾ। ਬਲੂਰਾ ਪਿੰਡ ਵੱਲ ਇਸ ਤੋਂ ਬਾਅਦ ਆਪਾਂ ਜਾਵਾਂਗੇ। ਮੇਰਾ
ਇੱਥੋਂ ਨੀਵਾਂ, ਉਹ ਨੀਵਾਂ, ਉਹ ਨੀਵਾਂ।
ਹੂੰ ਹਾਂ, ਜਿੱਥੇ ਜਿੱਥੇ ਨੀਵਾਂ ਉੱਥੇ ਉੱਥੇ ਫਲੋ ਬਹੁਤ ਤੇਜ਼ ਹੋ ਜਾਂਦਾ। ਫੋਰ ਚਾਰ ਫਲੱਡ ਗੇਟ ਕੱਲ ਅਸੀਂ ਦੱਸੇ ਤੁਹਾਨੂੰ ਖੋਲੇ ਗਏ ਆ। ਔਰ ਜੇ ਕਿਤੇ ਤੁਸੀਂ ਭਾਖੜਾ ਡੈਮ ਦੀ ਤਸਵੀਰ ਦੇਖ ਲਓ ਤਾਂ ਰੌਂਗਟੇ ਖੜੇ ਹੋ ਜਾਂਦੇ ਆ। ਹੋਸ਼ ਉਡਾਣ ਵਾਲੀਆਂ ਤਸਵੀਰਾਂ ਵੱਖ-ਵੱਖ ਥਾਵਾਂ ਤੋਂ ਆ ਰਹੀਆਂ। ਹਾਲਾਂਕਿ ਸੀਐਮ ਭਗਵੰਤ ਮਾਨ ਵੀ ਹੁਣ ਜਾਇਜ਼ਾ ਲੈਣ ਲਈ ਥਾਂ-ਥਾਂ ਤੇ ਪਹੁੰਚ ਰਹੇ ਆ, ਪਰ ਲੋਕ ਇਸ ਸਮੇਂ ਇਹ ਚੀਜ਼ ਤਾਂ ਮੰਨ ਕੇ ਬੈਠੇ ਆ ਕਿ ਫਸਲ ਤਾਂ ਗਈ, ਪਰ ਹੁਣ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋਵੇ, ਇਸ ਲਈ ਲੋਕਾਂ ਦੀ ਅੱਖਾਂ ਵਿੱਚ ਬਹੁਤ ਉਮੀਦਾਂ ਹਨ। ਉਹ ਤਾਂ ਅੱਖਾਂ ਦੇ ਸਾਹਮਣੇ ਬੱਚੇ ਪਰੇਸ਼ਾਨ ਦੇਖ ਰਹੇ ਆ, ਭੁੱਖੇ ਪਿਆਸੇ ਦੇਖ ਰਹੇ ਆ, ਪਰ ਅੱਖਾਂ 'ਚ ਇੱਕ ਬੇਚੈਨੀ ਹੈ, ਘਬਰਾਹਟ ਹੈ ਕਿ ਇਹ ਪਾਣੀ ਕਲੀਅਰ ਕਦੋਂ ਤੱਕ ਹੋਵੇਗਾ। ਪ੍ਰਸ਼ਾਸਨ ਆਪਣੇ ਵੱਲੋਂ ਕੋਸ਼ਿਸ਼ਾਂ ਕਰ ਰਿਹਾ ਹੈ, ਲੇਕਿਨ ਲਿਮਿਟਿਡ ਰਿਸੋਰਸਸ ਕਰਕੇ ਸਮਾਂ ਲੱਗ ਜਾਣਾ ਹੱਲੇ। ਔਰ ਜਿਨ੍ਹਾਂ ਦੇ ਇਹ ਮਾੜਾ ਸਮਾਂ ਆਇਆ ਕਿਉਂਕਿ ਪੂਰੇ ਪੰਜਾਬ ਦੀ ਹੈ, ਪਰ ਜਿੱਥੇ ਇੱਥੇ ਪਾਣੀ ਜਿਨ੍ਹਾਂ ਦੇ ਘਰ ਆ ਪਹੁੰਚਿਆ ਹੈ, ਇਹ ਉਹੀ ਜਾਣਦੇ ਆ ਕਿ ਕਿੰਨੀ ਔਖਿਆਈ ਹੈ, ਕਿੰਨੀ ਮੁਸ਼ਕਿਲ ਚ ਨੇ ਉਹ। ਤਾਂ ਇਹ ਆਪ ਇੱਕ ਕ੍ਰਾਸ ਕਰਕੇ ਉਸ ਤੋਂ ਬਾਅਦ ਆਪਾਂ ਜਿਹੜਾ ਵੀਡੀਓ ਨੂੰ ਰੈਪ ਅਪ ਕਰ ਦਾਂਗੇ, ਫਿਰ ਅਗਲੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਦੇਖੋ, ਇੱਥੇ ਟੂ ਵੀਲਰ ਤੇ ਆਉਣਾ ਤਾਂ ਮੇਰੇ ਖਿਆਲ ਔਖਾ ਮੁਕੇਸ਼ ਜੀ, ਕਿਉਂ?
ਮੈਂ ਇੱਧਰੋਂ ਹੀ ਆਇਆ ਸੀਗਾ ਜੀ, ਫਿਰ ਉੱਥੇ ਮੋਟਰਸਾਈਕਲ ਮੈਂ ਆਪਣੀ ਰੋਕ ਲਈ, ਫਿਰ ਉੱਧਰੋਂ ਘੁਮਾ ਕੇ ਲੈ ਕੇ ਆਇਆ।
ਅੱਛਾ, ਫਿਰ ਤੁਰ ਕੇ ਆ ਗਏ।
ਇੱਧਰ ਪਾਣੀ ਬਹੁਤ ਜ਼ਿਆਦਾ ਸੀਗਾ, ਠੀਕ ਹੈ ਜੀ। ਫਿਰ ਮੈਨੂੰ ਡਰ ਲੱਗਿਆ, ਮੈਂ ਕਿਹਾ ਤਾਈ ਕਦੇ ਮੈਂ ਕਿਹਾ ਮੋਟਰਸਾਈਕਲ ਡੁੱਬ ਨਾ ਜਾਵੇ।
ਚੱਲ ਇੰਨਾ ਵੀ ਚੰਗਾ ਹੋਇਆ ਤੈਨੂੰ ਡਰ ਲੱਗ ਗਿਆ, ਜ਼ਿਆਦਾ ਦਲੇਰੀ ਵੀ ਮਾਰ ਲੈਂਦੀ ਆ।
ਹਾਂਜੀ ਹਾਂਜੀ, ਫਿਰ ਮੈਂ ਤਾਈ ਉੱਧਰੋਂ ਘੁਮਾ ਕੇ ਲੈ ਕੇ ਆਇਆ। ਹਾਂਜੀ ਹਾਂਜੀ, ਇਸ ਕਰਕੇ ਫਿਰ ਉੱਧਰੋਂ ਟਰੋਲੀ ਚੱਲਦੀ ਸੀਗੀ, ਫਿਰ ਉੱਥੇ ਅਸੀਂ ਬਹਿ ਕੇ ਆਏ, ਮਰੀਜ਼ ਲਈ ਖਾਣਾ ਲੈ ਕੇ ਆਏ ਸੀਗੇ।
ਜੀ ਜੀ, ਚਲੋ ਟਰੈਕਟਰ ਟਰਾਲੀਆਂ ਵਾਲੇ ਵੀਰ ਬਹੁਤ ਮਦਦ ਕਰ ਰਹੇ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਜੀ ਜੀ, ਉਹ ਮੋਟਰਸਾਈਕਲ ਦੇਖੋ ਕਿਵੇਂ ਫਸਿਆ ਹੋਇਆ।
ਆਹ ਦੇਖ ਲਓ,
ਹੂੰ
ਲੋਕਾਂ ਨੂੰ ਫੇਰ ਵੀ ਸਮਝ ਨਹੀਂ ਆਉਂਦੀ ਬਿਲਕੁਲ ਵੀ।
ਹੂੰ ਆਹ ਪਾਸੇ ਤੁਸੀਂ ਦੇਖ ਸਕਦੇ ਹੋ, ਇਹ ਹਸਪੀਟਲ ਦੀ ਬੈਕ ਸਾਈਡ ਹੈ ਔਰ ਪੂਰਾ ਦਰਿਆ ਬਣਿਆ ਹੈ। ਉਹ ਲੱਗਦਾ ਕਿ ਹਸਪੀਟਲ ਦਰਿਆ ਦੇ ਵਿੱਚ ਬਣਾਤਾ ਹਨਾ।
ਹਾਂਜੀ ਹਾਂਜੀ, ਕੁਛ ਨਹੀਂ ਨਜ਼ਰ ਆਉਂਦਾ ਸਿਵਾਏ ਪਾਣੀ ਦੇ।
ਹਾਂ, ਪਾਣੀ ਹੀ ਪਾਣੀ ਹੈ, ਜਿੱਥੇ ਕਿਤੇ ਦੇਖ ਲਓ ਪਾਣੀ ਹੀ ਪਾਣੀ ਹੈ। ਮੋਟਰਸਾਈਕਲ ਕਿਵੇਂ ਫਸਿਆ ਹੈ। ਤਾਂ ਪਲੀਜ਼ ਰਿਸਕ ਨਾ ਲਓ। ਔਰ ਕਈ ਲੋਕ ਬੱਚਿਆਂ ਦੇ ਨਾਲ ਆ ਰਹੇ ਨੇ, ਜਾ ਰਹੇ ਨੇ, ਆਪਣੀ ਕੇਅਰ ਕਰੋ, ਬੱਚਿਆਂ ਦੀ ਕੇਅਰ ਕਰੋ। ਤੁਹਾਡੇ ਅੱਗੇ ਹੱਥ ਬੰਨ੍ਹ ਕੇ ਰਿਕੁਐਸਟ ਹੈ, ਕਿਉਂਕਿ ਦੇਖੋ ਪਾਣੀ ਫਲੋ ਕਿੰਨਾ ਤੇਜ਼ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਫਸ ਗਈ ਗੱਡੀ, ਤੇ ਗੱਡੀ ਫਸ ਗਈ ਹੈ ਜੀ, ਗੱਡੀ ਫਸ ਗਈ ਹੈ। ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਸੱਚਾਈ ਨੂੰ।
ਉਹ ਇੱਕ ਇੱਕ ਮਿੰਟ ਯਾਰ, ਜੇ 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 ਆਪਾਂ ਸਾਰੇ ਉਤਰ ਗਏ ਉਧਰ ਬਾਈ ਜ਼ਿਆਦਾ ਦੱਬ ਜਾਣੀ ਆ।
ਨਿਕਲੂਗੀ ਬਹਿ ਕੇ ਜਾਓ, ਉਧਰ ਨੂੰ ਦੱਬ ਜਾਣੀ ਭਾਜੀ, ਇੱਧਰ ਨੂੰ ਸਾਈਡ ਭਾਰ ਪਾ ਲਈਏ, ਇੱਧਰ
ਹਾਂ, ਉਧਰ ਨੂੰ ਦੱਬ ਜਾਣੀ, ਉਹੀ ਮੈਂ ਕਹਿੰਦਾ।
ਹੂੰ ਤਾਂ ਦੇਖੋ ਔਖਿਆਈ ਸਾਡੇ ਤੇ ਹੀ ਆ ਗਈ ਹੈ।
ਖੜੇ ਹੋ ਜਾਓ ਸਾਰੇ ਥੱਲੇ।
ਇਹੀ ਚੀਜ਼ ਨੂੰ ਅਸੀਂ ਅਵੇਅਰ ਕਰਨਾ ਚਾਹੁੰਦੇ ਸੀ। ਕੋਈ ਗੱਲ ਨਹੀਂ, ਆਰਾਮ ਨਾਲ, ਟੇਕ it easy, ਘਬਰਾਓ ਨਾ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲਣ ਦੋ। ਹੁਣ ਇਹਦਾ ਹੱਲ ਕਿਵੇਂ ਹੋ ਸਕਦਾ?
ਬਹਿ ਕੇ ਜਾਣੀ ਆ।
ਬੈਕ ਚਲੇ ਜਾਊਗੀ।
ਬੈਕ ਤਾਂ ਇੱਧਰ ਨੂੰ ਜੇ ਭਾਰ ਪਿਆ ਹੋਇਆ ਤਾਂ ਫੇਰ ਸ਼ਾਇਦ ਚੱਕ ਹੋ ਜਵੇ ਉਧਰੋਂ।
ਬੈਗ ਲੈ ਲਓ, ਬੈਗ ਥੋੜਾ ਸ਼ਾਇਦ ਸ਼ਾਇਦ ਕੁਝ ਹੋ ਜਾਵੇ।
ਕਿਉਂਕਿ ਉਹ ਇੱਧਰ ਬੈਠ ਗਈ ਨਾ ਜਗ੍ਹਾ, ਇੱਧਰ ਬੈਠ
ਹੂੰ
ਉਧਰ ਬੈਠੀ ਆ, ਜੇ ਇਧਰਲੀ ਸਾਈਡ ਭਾਰ ਪਿਆ ਤਾਂ ਤਾਂ ਹੀ ਉਹ ਚੱਕ ਹੋਣੀ ਆ, ਜੇ ਚੱਕ ਹੋ ਗਈ ਤਾਂ।
ਗਈ।
ਤੇ ਹੁਣ ਕਿਸੇ ਨੂੰ ਮਦਦ ਲਈ ਬੁਲਾਈਏ
ਹਾਂਜੀ, ਟਰੈਕਟਰ ਲੈ ਕੇ।
ਇਹ ਮਦਦ ਲਈ ਬੁਲਾਉਣਾ ਪੈਣਾ, ਤੁਸੀਂ ਰਿਸਕ ਨਾ ਲਓ ਜੀ, ਠੀਕ ਹੈ?
ਟਰੈਕਟਰ? ਹਾਂ, ਰਿਸਕ ਨਾ ਲਈਏ। ਦੇਖੋ, ਅਸੀਂ ਮਦਦ ਕਰਨ ਲਈ ਆਏ ਸੀ ਔਰ ਪਾਣੀ ਦੇਖੋ ਮੇਰੇ ਕਿੱਥੇ ਕਿੱਥੇ ਤੱਕ ਹੈ।
ਹਾਂ, ਰਿਸਕ ਨਾ ਲਓ ਬਿਲਕੁਲ ਵੀ, ਠੀਕ ਹੈ। ਕਦੇ ਪਾਣੀ ਬਹੁਤ ਜ਼ਿਆਦਾ ਹੈ ਜੀ, ਤੇ ਨਾਲੇ ਇੱਥੇ ਥੋੜੀ ਜਿਹੀ ਇੱਕ ਨਹਿਰ ਵੀ ਹੈਗੀ ਛੋਟੀ ਜੀ, ਠੀਕ ਹੈ ਜੀ, ਨਾਲ ਹੀ ਸੜਕ ਦੇ ਨਾਲ ਨਾਲ ਹੀ ਜਾਂਦੀ ਹੈ, ਉਹ ਨਜ਼ਰ ਵੀ ਨਹੀਂ ਆਉਂਦੀ ਬਿਲਕੁਲ ਵੀ।
ਹੂੰ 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 ਜੀ ਜੀ ਜੀ
ਇਸੇ ਕਰਕੇ ਮੈਂ ਉੱਧਰੋਂ ਘੁੰਮ ਕੇ ਆਇਆ ਸੀਗਾ, ਤਾਂ ਹੀ ਮੈਂ ਰਿਸਕ ਨਹੀਂ ਲਿਆ।
ਹੂੰ What are you doing?
ਟਰਾਈ ਨਹੀਂ ਕਰ ਸਕਦੇ। ਲਓ ਮੈਨੂੰ ਦੋ ਫੜਾਓ, ਮੈਂ ਦਿਖਾਵਾਂ ਕਿ ਕੀ ਸਿਚੁਏਸ਼ਨ ਹੋ ਗਈ ਹੈ ਸਾਡੀ ਗੱਡੀ ਦੀ। ਹੱਲੇ ਅਸੀਂ ਬਲੂਰਾ ਵੱਲ ਜਾਣਾ ਸੀ, ਠਠਿਆਲੇ ਵੱਲ ਜਾਣਾ ਸੀ,
ਸਰਕਾਰੀ ਹਸਪੀਟਲ ਦੇ ਬੈਕ ਸਾਈਡ।
ਹੱਲੇ ਅਸੀਂ ਬਹੁਤ ਜਗ੍ਹਾ ਤੇ ਜਾਣਾ ਸੀ, ਪਰ
ਹਾਂ, ਉੱਥੇ ਆ।
ਬਾਈ ਜੀ ਹੁਣ
ਸਾਡੀ ਗੱਡੀ ਦੇਖੋ ਕਿਵੇਂ ਫਸ ਗਈ ਹੈ।
ਹੈ
ਓਹੋ, ਇੱਕ ਮਿੰਟ ਰੁਕ ਜਾਓ, ਰੁਕ ਜਾਓ। ਰੁਕ ਜਾਂ ਤਾਂ ਜਾਂ ਤਾਂ ਪਹਿਲਾਂ ਬੰਦੇ ਸੈੱਟ ਕਰ ਲਓ ਪਹਿਲਾਂ।
ਕੀ ਹੋਇਆ? ਰਿਸਕ ਨਾ ਲਓ, ਅਸੀਂ ਹੀ ਫਸ ਗਏ ਹਾਂ,
ਹੈ ਹਾਂਜੀ,
ਦੇਖਦੇ ਆ।
ਮਦਦ ਕਰਨ ਆਏ।
ਕਰ ਲਈਏ ਬੈਕ ਕਰਾਈਏ ਫਿਰ।
ਕਰਾਓ ਕਰਾ
ਬਹਿ ਕੇ ਪਹਿਲਾਂ ਹੌਲੀ ਹੌਲੀ ਆਰਾਮ ਆਰਾਮ ਨਾਲ ਲਿਓ, ਬਿਲਕੁਲ ਬਿਲਕੁਲ ਹੌਲੀ ਹੌਲੀ ਲਿਓ ਆਰਾਮ ਨਾਲ।
ਚਲੋ ਕਰੋ ਬੈਕ
ਰਿਸਕ ਨਾ ਲਓ, ਰਿਸਕ ਨਾ ਲਓ,
ਕਰੋ ਕਰੋ।
ਰਿਸਕ ਨਾ ਲਓ।
ਗੱਡੀ ਦੇ ਅੰਦਰ ਵੜ ਗਿਆ ਪਾਣੀ ਯਾਰ। ਆ ਠੀਕ ਘੁੰਮਦਾ ਜੀ,
ਸੋਚਿਆ ਸੀ ਮਦਦ ਕਰਾਂਗੇ, ਪਰ
ਉਹ ਲੀਡ ਲਾ ਲਓ।
ਮੁਸ਼ਕਿਲਾਤ ਸਾਡੇ ਤੇ ਹੀ ਆ ਗਈ ਹੈ, ਪ੍ਰੋਬਲਮ ਵੱਧ ਗਈ ਹੈ। ਹੂੰ ਇਸ ਤੋਂ ਬਾਅਦ ਵੈਸੇ ਸਾਡਾ ਕੋਸ਼ਿਸ਼ ਸੀ ਸਾਡੀ ਕਿ ਅਸੀਂ ਬਲੂਰਾ ਜਾਈਏ, ਬੇਟ ਵਾਲੇ ਏਰੀਆ ਜਾਈਏ, ਪਰ ਹਸਪੀਟਲ ਦੀ ਬੈਕ ਸਾਈਡ ਤੇ ਹੀ ਤਾਂ ਤੁਸੀਂ ਦੇਖੋ ਕਿੰਨੀ ਮੁਸ਼ਕਿਲ ਹੈ। ਚਲੋ ਰੱਬ ਜੋ ਰੱਬ ਵੱਲੋਂ, ਕੁਦਰਤ ਵੱਲੋਂ ਜੋ ਹੁੰਦਾ ਉਹ ਚੰਗੇ ਲਈ ਹੁੰਦਾ। ਮੇਬੀ ਅਸੀਂ ਅੱਗੇ ਜਾਂਦੇ ਕਿਸੇ ਹੋਰ ਮੁਸੀਬਤ 'ਚ ਫਸ ਜਾਂਦੇ, ਪਰ ਹਾਲ ਦੀ ਘੜੀ ਆ ਦੇਖੋ ਕੀ ਹਾਲਾਤ ਹੈ।
ਬਹੁਤ ਨੇੜੇ ਸੜਕ ਹੈਗੀ ਇੱਥੇ।
ਬਹਾਵ ਬਹੁਤ ਤੇਜ਼ ਹੈ ਔਰ ਟਰੈਕਟਰ ਹੀ
ਉਹ ਭਾਜੀ ਯਾਰ ਇੱਧਰ ਯਾਰ। ਉਹ ਛੱਡੋ ਚੱਪਲ ਛੱਡੋ, ਫੜ ਲੈ ਫੜ ਲੈ ਯਾਰ, ਫੜ ਲੈ ਫੜ ਲੈ ਫੜ ਲੈ
ਖੜ ਜਾਓ, ਕੋਈ ਗੱਲ ਨਹੀਂ, ਪੈਰ ਧੱਸ ਗਿਆ, ਬਹੁਤ ਔਖਾ ਇੱਥੇ, ਸਮਾਨ ਨਾ,
ਫੜ ਲੈ ਫੜ ਲੈ ਯਾਰ ਭਾਜੀ, ਭਾਜੀ ਫੜ ਲੈ।
ਭਾਜੀ ਫੋਨ ਵਗੈਰਾ।
ਮੁਸ਼ਕਿਲ ਹੈ ਜੀ ਹਾਲਾਤ।
ਉੱਧਰਲੇ ਪਾਸੇ ਦੋ ਜਾਈਏ।
ਉਹ ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ।
ਸੜਕ ਵੀ ਛੋਟੀ ਹੈ, ਨੇੜੇ ਹੈ ਬਹੁਤ ਜ਼ਿਆਦਾ।
ਛੋਟ ਸੜਕ ਬਹੁਤ ਛੋਟੀ ਹੈ।
ਆ ਭਾਈ, ਸੜਕ ਤੋਂ ਥੱਲੇ ਉਤਰੀ ਹੋਆ ਗੱਡੀ।
ਹਾਂ,
ਉਧਰੋਂ ਆਪਾਂ ਗਲਤੀ ਕਰ ਲਈ, ਉਧਰੋਂ ਜਾਣਾ ਸੀਗਾ, ਉਧਰੋਂ ਖੁੱਲੀ ਵੀ ਸੜਕ ਹੈਗੀ ਬਹੁਤ ਜ਼ਿਆਦਾ।
ਸੜਕ ਨੀਵੀਂ ਆ, ਸੜਕ ਨੀਵੀਂ ਆ, ਫੜਾ
ਫੜੋ ਫੜੋ ਫੜੋ।
ਜਿੱਧਰੋਂ ਟੈਕਸੀ ਟਰੋਲੀ ਆਉਂਦੀ ਹੈਗੀ, ਉੱਥੋਂ ਖੁੱਲੀ ਸੜਕ ਹੈਗੀ ਬਹੁਤ।
ਫੜਾ ਦੋ। ਕੋਈ ਨਹੀਂ, ਕਿਸੇ ਟਰੈਕਟਰ ਵਾਲੇ ਨੂੰ ਫੋਨ ਕਰਦੇ ਲਿਓ, ਦਿਓ ਫੋਨ।
ਅਮਨ ਭਾਈ।
ਉਹਨਾਂ ਨੂੰ ਫੋਨ ਕਰ ਲਓ।
ਚਲੋ ਜੀ, ਹੁਣ ਅਸੀਂ ਪ੍ਰੋਵੀਜ਼ਨਸ ਕਰੀਏ ਕਿ ਗੱਡੀ ਨੂੰ ਬਾਹਰ ਕਢਾਇਆ ਜਾਵੇ, ਜੋ ਮਾਲਕ ਨੂੰ ਮਨਜ਼ੂਰ। ਦੇਖਦੇ ਆ ਫਿਰ ਕੀ ਕਰਨਾ।